ਪੰਜਵੀਂ ਜਮਾਤ ਦੀ ਪ੍ਰੀਖਿਆ ਹੈ ਜੋ ਸੱਤ ਮਾਰਚ ਤੋਂ ਸ਼ੁਰੂ ਹੋਣ ਜਾ ਰਹੀ ਹੈ। ਪੰਜਾਬ ਸਕੂਲ ਸਿੱਖਿਆ ਬੋਰਡ ਦੀ ਥਾਂ ਤੇ ਇਸ ਵਾਰ S C E R T ਹੈ ਜੋ ਉਹ ਬੱਚਿਆਂ ਦੇ ਪੇਪਰ ਲੈਣ ਜਾ ਰਹੀ ਹੈ। ਸੋ ਉਸੇ ਦੇ ਸਬੰਧ ਵਿੱਚ ਤੁਸੀਂ ਸਕਰੀਨ ਦੇ ਉੱਪਰ ਪੜ੍ਹ ਸਕਦੇ ਹੋ ਕਿ ਅੱਜ ਦੀ ਵੀਡੀਓ ਕਿਸ ਵਿਸ਼ੇ ਤੇ ਰਹਿਣ ਵਾਲੀ ਹੈ ਕਿ epunjab ਦੇ ਉੱਪਰ ਜੋ cce ਦੇ ਅੰਕ ਨੇ ਉਹ ਅਸੀਂ ਕਿਵੇਂ ਅਪਲੋਡ ਕਰ ਸਕਦੇ ਹਾਂ, ਉਸ ਦੀ ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿੱਤੀ ਜਾਵੇਗੀ। ਬਣੇ ਰਹੋ ਸਾਡੇ ਸਾਡੇ ਨਾਲ ਵੀਡੀਓ ਦੇ ਅੰਤ ਤੱਕ। ਸੋ ਸਵਾਗਤ ਹੈ ਤੁਹਾਡਾ J M G Studies ਦੇ ਇਸ ਅਫੀਸ਼ੀਅਲ YouTube channel ਦੇ ਉੱਪਰ। ਸੋ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਤੇ ਜਿਹੜੇ ਵੀ ਸਾਡੇ ਭੈਣ ਭਰਾ, ਸਾਡੇ ਅਧਿਆਪਕ ਸਾਥੀ ਨਵੇਂ ਨੇ ਇਸ ਚੈਨਲ ਦੇ ਉੱਪਰ, ਉਹ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣ ਤੇ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਜਰੂਰ ਸ਼ੇਅਰ ਕਰਨ। ਬੈਲ ਆਈਕਨ ਜਰੂਰ ਔਨ ਕਰ ਲਿਓ ਜੀ, ਤਾਂ ਕਿ ਤੁਹਾਡੇ ਕੋਲ ਨਵੇਂ ਵੀਡੀਓਜ਼ ਦੇ ਨੋਟੀਫਿਕੇਸ਼ਨ ਆਉਂਦੇ ਰਹਿਣ। ਸੋ ਸ਼ੁਰੂ ਕਰਦੇ ਹਾਂ ਜੀ। ਤੁਸੀਂ ਸਭ ਨੇ ਹੀ ਇਹ ਧਿਆਨ ਨਾਲ ਦੇਖਣਾ ਕਿ cce ਦੇ ਅੰਕ ਨੇ ਜਿਹੜੇ ਉਹ ਕਿਸ ਤਰ੍ਹਾਂ ਅਸੀਂ ਅਪਲੋਡ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਜੀ ਜੋ epunjab ਦੀ ਵੈਬਸਾਈਟ ਹੈ ਉਹ ਉਸ ਨੂੰ epunjabschool ਭਰ ਕੇ ਗੂਗਲ ਦੇ ਵਿੱਚ ਤੁਸੀਂ ਉਹਨੂੰ ਓਪਨ ਕਰ ਲੈਣਾ ਹੈ। ਓਪਨ ਕਰਨ ਤੋਂ ਬਾਅਦ ਜਿਸ ਤਰ੍ਹਾਂ ਦਾ ਤੁਹਾਡੇ ਕੋਲੇ ਇੰਟਰਫੇਸ ਸਾਹਮਣੇ ਦਿਖ ਰਿਹਾ ਹੈ, ਇਸ ਤਰ੍ਹਾਂ ਦਾ ਇੰਟਰਫੇਸ ਆ ਜਿਹੜਾ ਉਹ ਤੁਹਾਨੂੰ ਤੁਹਾਡੀ ਸਕਰੀਨ ਦੇ ਉੱਪਰ ਦਿਖੇਗਾ। ਸੋ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਜੀ, ਉਸ ਤੋਂ ਬਾਅਦ ਤੁਸੀਂ ਸਕੂਲ ਲੌਗਇਨ ਜੋ ਸਾਡੇ ਕੋਲੇ ਉੱਪਰ ਟੈਬ ਦਿੱਤੀ ਹੋਈ ਹੈ ਲੌਗਇਨ ਵਾਲੀ, ਇਸ ਦੇ ਵਿੱਚ ਜਾਣਾ ਹੈ ਤੇ ਇਸ ਦੇ ਉੱਪਰ ਕਲਿੱਕ ਕਰੋਗੇ ਤਾਂ ਤੁਹਾਡੇ ਕੋਲ ਇਸ ਤਰ੍ਹਾਂ ਦਾ ਇੰਟਰਫੇਸ ਖੁੱਲ ਜਾਵੇਗਾ। ਇਸ ਇੰਟਰਫੇਸ ਦੇ ਵਿੱਚ ਤੁਸੀਂ ਕੀ ਕਰਨਾ ਹੈ ਜੀ, ਜੋ ਸਕੂਲ ਆਫਿਸ ਲੌਗਇਨ ਵਾਲਾ ਹੈ, ਤੁਸੀਂ ਇਸ ਦੇ ਵਿੱਚ ਜਾ ਕੇ ਇੱਥੇ ਆਪਣੇ ਸਕੂਲ ਦਾ ਯੂਡਾਈਸ ਕੋਡ ਭਰਨਾ ਹੈ। ਇਸ ਦੇ ਉੱਪਰ ਜੋ ਤੁਸੀਂ ਆਪਣਾ ਪਾਸਵਰਡ ਬਣਾਇਆ ਉਹ, ਤੇ ਇੱਥੇ ਕੈਪਚਾ ਭਰਨਾ ਹੈ ਜੀ, ਜੇ ਇਸ ਤਰ੍ਹਾਂ ਦਾ ਤੁਹਾਡੀ ਸਕਰੀਨ ਦੇ ਉੱਪਰ ਦਿੱਤਾ ਹੋਵੇਗਾ। ਸੋ ਇਸ ਨੂੰ ਬੜੇ ਧਿਆਨ ਨਾਲ ਹੀ ਭਰਨਾ ਹੈ। ਅਗਰ ਇਹ ਗਲਤ ਹੋਏਗਾ ਤਾਂ ਬਾਰ-ਬਾਰ ਤੁਹਾਡੇ ਤੋਂ ਕੈਪਚਾ ਬਦਲ-ਬਦਲ ਕੇ ਹੋਰ ਫਿਲ ਕਰਨ ਦੇ ਲਈ ਕਹੇਗਾ। ਸੋ ਇਹ ਸਭ ਕੁਝ ਕਰਨ ਤੋਂ ਬਾਅਦ ਤੁਸੀਂ ਲੌਗਇਨ ਦੇ ਉੱਪਰ ਪ੍ਰੈਸ ਕਰਨਾ ਹੈ ਜੀ। ਇਸ ਦੇ ਉੱਪਰ ਪ੍ਰੈਸ ਕਰਨ ਤੋਂ ਬਾਅਦ ਤੁਹਾਡੇ ਕੋਲ ਅਗਲਾ ਇੰਟਰਫੇਸ ਹੈ ਜੋ ਉਹ ਇਸ ਤਰ੍ਹਾਂ ਦਾ ਖੁੱਲੇਗਾ। ਇਸ ਤੋਂ ਬਾਅਦ ਤੁਹਾਡੇ ਕੋਲ ਸਿੱਧਾ ਇੰਟਰਫੇਸ ਹੈ ਜਿਹੜਾ ਇਸ ਤਰ੍ਹਾਂ ਦਾ ਓਪਨ ਹੋ ਜਾਵੇਗਾ। ਤੁਹਾਡੇ ਸਕੂਲ ਦਾ ਜਿਹੜਾ ਡਾਟਾ ਹੈ ਇਸ ਤਰ੍ਹਾਂ ਤੁਹਾਡੇ ਕੋਲੇ ਸਾਰਾ ਦਿਖਣਾ ਸ਼ੁਰੂ ਹੋ ਜਾਵੇਗਾ। ਇਸ ਵਿੱਚ ਤੁਹਾਡੇ ਬੱਚਿਆਂ ਦੀ ਡਿਟੇਲ ਸਭ ਕੁਝ ਆਵੇਗਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਜੋ ਤੁਹਾਡੇ ਕੋਲੇ ਅਗਲਾ ਉੱਪਰ ਇਸੇ ਪੇਜ ਦੇ ਉੱਪਰ ਟੈਬਸ ਦਿਖਣਗੀਆਂ, ਉਸ ਵਿੱਚ ਇੱਕ ਸਟੂਡੈਂਟ ਟੈਬ ਹੈ। ਇਸ ਸਟੂਡੈਂਟ ਟੈਬ ਦੇ ਉੱਪਰ ਤੁਸੀਂ ਜੋ ਹੈ ਕਲਿੱਕ ਕਰਨਾ ਹੈ। ਇਸ ਸਟੂਡੈਂਟ ਟੈਬ ਦੇ ਉੱਪਰ ਜਦੋਂ ਤੁਸੀਂ ਕਲਿੱਕ ਕਰੋਗੇ ਇਸ ਸਟੂਡੈਂਟ ਟੈਬ ਦੇ ਉੱਪਰ ਜਦੋਂ ਤੁਸੀਂ ਕਲਿੱਕ ਕਰੋਗੇ ਤਾਂ ਤੁਹਾਡੇ ਕੋਲ ਅਗਲਾ ਇੰਟਰਫੇਸ ਹੈ ਜਿਹੜਾ ਉਹ ਇਸ ਤਰ੍ਹਾਂ ਦਾ ਖੁੱਲ ਜਾਵੇਗਾ। ਇਸ ਦੇ ਵਿੱਚ ਤੁਸੀਂ ਬੱਚਿਆਂ ਦੀ ਜਾਣਕਾਰੀ ਸਾਰੀ ਦਿੱਤੀ ਦੇਖ ਸਕਦੇ ਹੋ, ਪਰ ਉਸ ਤੋਂ ਬਾਅਦ ਤੁਸੀਂ ਇੱਥੇ ਇੱਕ ਅਦਰ ਦੀ ਆਪਸ਼ਨ ਹੈ, ਇਸ ਅਦਰ ਦੀ ਆਪਸ਼ਨ ਦੇ ਵਿੱਚ ਜਾਣਾ ਹੈ ਤੇ ਸਭ ਤੋਂ ਪਹਿਲਾ ਹੀ ਸਟੂਡੈਂਟ ਇਵੈਲੂਏਸ਼ਨ ਹੈ, ਇਸ ਨੂੰ ਓਪਨ ਕਰ ਲੈਣਾ ਹੈ ਇਸ ਦੇ ਉੱਪਰ ਕਲਿੱਕ ਕਰਕੇ। ਜਦੋਂ ਤੁਸੀਂ ਇਸ ਉੱਪਰ ਕਲਿੱਕ ਕਰੋਗੇ ਤਾਂ ਤੁਹਾਡੇ ਕੋਲ ਅਗਲਾ ਇੰਟਰਫੇਸ ਇਸ ਤਰ੍ਹਾਂ ਦਾ ਖੁੱਲ ਜਾਵੇਗਾ।
ਇਸ ਇੰਟਰਫੇਸ ਦੇ ਵਿੱਚ ਤੁਸੀਂ ਸਭ ਤੋਂ ਪਹਿਲਾ ਕੰਮ ਕੀ ਕਰਨਾ ਹੈ? ਦੇਖੋ, ਹਜੇ ਸੀਸੀ ਦੇ ਅੰਕ ਸ਼ੁਰੂ ਨਹੀਂ ਇੱਥੇ ਹੋਣਗੇ। ਸਭ ਤੋਂ ਪਹਿਲਾ ਕੰਮ ਤੁਸੀਂ ਬੱਚਿਆਂ ਦੀ ਫਸਟ ਤੇ ਸੈਕੰਡ ਲੈਂਗੁਏਜ, ਫਸਟ ਲੈਂਗੁਏਜ ਤੁਸੀਂ ਪੰਜਾਬੀ ਤੇ ਸੈਕੰਡ ਤੁਸੀਂ ਹਿੰਦੀ ਜਿਹੜੀ ਹੈ ਫਿਲ ਕਰੋਗੇ। ਤੇ ਇਹ ਕਰਨ ਤੋਂ ਬਾਅਦ ਅਜੇ ਤੁਸੀਂ ਐਂਟਰ ਰਿਜ਼ਲਟ ਵਾਲੇ ਦੇ ਉੱਪਰ ਜਦੋਂ ਜਾਓਗੇ, ਠੀਕ ਹੈ ਜੀ, ਉਹ ਬਾਅਦ ਚੋਂ ਜਾਓਗੇ। ਪਹਿਲਾਂ ਤੁਸੀਂ ਕੀ ਕਰਨਾ ਹੈ? ਫਸਟ ਤੇ ਸੈਕੰਡ ਲੈਂਗੁਏਜ ਹੈ ਜਿਹੜੀ ਉਹ ਬੱਚੇ ਦੀ ਫਿਲ ਕਰਨੀ ਹੈ। ਜਦੋਂ ਤੁਸੀਂ ਇਹਦੇ ਉੱਪਰ ਕਲਿੱਕ ਕਰੋਗੇ ਇਸ ਫਸਟ ਤੇ ਸੈਕੰਡ ਲੈਂਗੁਏਜ ਵਾਲੇ ਦੇ ਉੱਪਰ, ਤਾਂ ਤੁਹਾਡੇ ਕੋਲ ਅਗਲਾ ਇੰਟਰਫੇਸ ਇਸ ਤਰ੍ਹਾਂ ਦਾ ਖੁੱਲ ਜਾਵੇਗਾ। ਭਾਵ ਕਿ ਜਦੋਂ ਤੁਸੀਂ ਬੱਚੇ ਦਾ ਡਾਟਾ ਜਿਹੜਾ ਫਿਲ ਕਰੋਗੇ ਤਾਂ ਸਾਰਾ ਕੁਝ ਕਰਕੇ ਉਸ ਤੋਂ ਬਾਅਦ ਬੱਚੇ ਦੀ ਲੈਂਗੁਏਜ ਦਾ ਜਿਹੜਾ ਡਾਟਾ ਖੋਲੋਗੇ, ਕੱਲੇ ਕੱਲੇ ਬੱਚੇ ਨੂੰ ਸਿਲੈਕਟ ਕਰੋਗੇ ਪੰਜਵੀਂ ਕਲਾਸ ਨੂੰ, ਤਾਂ ਤੁਹਾਡੇ ਕੋਲ ਜਿਸ ਤਰ੍ਹਾਂ ਕਿ ਇੰਟਰਫੇਸ 'ਚ ਸ਼ੋਅ ਹੋ ਰਿਹਾ ਹੈਗਾ, ਇਸ ਤਰ੍ਹਾਂ ਬੱਚੇ ਦਾ ਡਾਟਾ ਖੁੱਲ ਜਾਏਗਾ। ਤੇ ਉਸ ਤੋਂ ਬਾਅਦ ਤੁਸੀਂ ਪਹਿਲਾਂ ਫਸਟ ਲੈਂਗੁਏਜ ਦੇ ਵਿੱਚ ਜਾਣਾ ਹੈ, ਉੱਥੇ ਪੰਜਾਬੀ ਸਿਲੈਕਟ ਕਰਨੀ ਹੈ। ਉਸ ਤੋਂ ਬਾਅਦ ਸੈਕੰਡ ਲੈਂਗੁਏਜ 'ਚ ਜਾਣਾ ਹੈ, ਉੱਥੇ ਹਿੰਦੀ ਸਿਲੈਕਟ ਕਰਨੀ ਹੈ। ਸਿਲੈਕਟ ਕਰਨ ਤੋਂ ਬਾਅਦ ਇਸ ਨੂੰ ਓਕੇ ਪ੍ਰੈਸ ਕਰ ਦੇਣਾ ਹੈ ਜੀ। ਉਸ ਤੋਂ ਬਾਅਦ ਜਦੋਂ ਤੁਸੀਂ ਅਗਲਾ ਇੰਟਰਫੇਸ ਦੇਖੋਗੇ ਤਾਂ ਜਿਹੜੀ ਬੱਚਿਆਂ ਦਾ ਸਾਰਾ ਤੁਸੀਂ ਡਾਟਾ ਭਰੋਗੇ ਉਹ, ਉਸ ਤੋਂ ਬਾਅਦ ਤੁਹਾਡੇ ਕੋਲ ਅਗਲੇ ਦੇ ਵਿੱਚ ਇਵੈਲੂਏਸ਼ਨ ਵਾਲੇ ਲਿੰਕ ਦੇ ਵਿੱਚ ਜਦੋਂ ਬੱਚੇ ਦਾ ਰਿਜ਼ਲਟ ਫਿਲ ਕਰਨਾ ਹੈ, ਤੁਹਾਡੇ ਕੋਲ ਆਹ ਚੀਜ਼ ਖੁੱਲ ਜਾਵੇਗੀ। ਬੱਚੇ ਦਾ ਜਿਹੜਾ ਹੈ ਸਾਰਾ ਸਬਜੈਕਟ ਖੁੱਲ ਜਾਏਗਾ। ਭਾਵ ਕਿ ਤੁਸੀਂ ਕੱਲੇ ਕੱਲੇ ਬੱਚੇ ਦਾ ਡਾਟਾ ਓਪਨ ਹੋਵੇਗਾ ਇਹ। ਪਹਿਲਾਂ ਤੁਸੀਂ ਲੈਂਗੁਏਜ ਬੱਚੇ ਦੀ ਸਿਲੈਕਟ ਕਰੋਗੇ ਦੋਨੋਂ ਫਸਟ ਤੇ ਸੈਕੰਡ, ਉਸ ਤੋਂ ਬਾਅਦ ਤੁਸੀਂ ਬੱਚੇ ਦਾ ਜਿਹੜਾ ਕੱਲੇ ਕੱਲੇ ਸਬਜੈਕਟ ਦੇ marks ਜਿਹੜੇ ਹੈਗੇ ਉਹ ਭਰੋਗੇ। ਉਸ ਤੋਂ ਬਾਅਦ ਦੇਖੋ, ਕੱਲੇ ਕੱਲੇ ਸਬਜੈਕਟ ਦੇ ਸਾਹਮਣੇ ਐਂਟਰ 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 ਦਾ ਜਿਹੜਾ ਲਿੰਕ ਹੈ ਉਹ ਆ ਰਿਹਾ। ਸੋ ਜਦੋਂ ਐਂਟਰ ਐਂਟਰ ਦੇ ਲਿੰਕ ਦੇ ਉੱਪਰ ਤੁਸੀਂ ਕਲਿੱਕ ਕਰੋਗੇ ਤਾਂ ਤੁਹਾਡੇ ਕੋਲ ਅੱਗੇ ਬੱਚੇ ਦਾ ਕੱਲੇ ਕੱਲੇ ਸਬਜੈਕਟ ਦਾ ਇਸ ਤਰ੍ਹਾਂ ਦਾ ਖੁੱਲ ਜਾਵੇਗਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਬੱਚੇ ਦਾ ਇੱਕ ਸਬਜੈਕਟ ਦਾ ਤੁਹਾਡੇ ਕੋਲੇ ਖੁੱਲ ਚੁੱਕਿਆ ਇੰਗਲਿਸ਼ ਦਾ। ਇਹ ਦੇਖੋ, ਅਸੀਂ ਪਹਿਲਾਂ ਬੱਚੇ ਦਾ ਇੰਗਲਿਸ਼ ਸਬਜੈਕਟ ਦਾ ਓਪਨ ਕੀਤਾ ਤੇ ਇੱਥੇ ਜਾ ਕੇ ਤੁਹਾਡੇ ਕੋਲ ਇੱਥੇ ਆਪਸ਼ਨ ਆਏਗੀ ਬੱਚੇ ਦੇ ਰੋਲ ਨੰਬਰ ਤੋਂ ਬਾਅਦ। ਰੋਲ ਨੰਬਰ ਹੈ ਜਿਹੜਾ ਇਸ ਵਾਰ ਜਿਹੜੀ epunjab ਆਈਡੀ ਆ ਉਹੀ ਰਹਿਣ ਵਾਲਾ। ਤਾਂ ਮਾਰਕ ਐਂਟਰੀ ਚੁਆਇਸ ਦੇ ਵਿੱਚ ਜਾ ਕੇ ਤੁਸੀਂ ਟੈਬ ਦੇ ਵਿੱਚ ਓਪਨ ਕਰੋਗੇ ਤਾਂ ਤੁਹਾਡੇ ਕੋਲ ਥਿਊਰੀ ਮਾਰਕ ਤੇ ਸੀਸੀ ਮਾਰਕ ਖੁੱਲ ਜਾਵੇਗਾ। ਤਾਂ ਤੁਸੀਂ ਸਿਲੈਕਟ ਕਰਨਾ ਹੈ ਜੀ cce mark, ਕਿਉਂਕਿ ਥਿਊਰੀ ਦੇ ਹਜੇ ਨਹੀਂ ਫਿਲ ਕਰਨੇ। ਸੀਸੀ ਦੇ ਮਾਰਕ ਫਿਲ ਕਰਨ ਤੋਂ ਬਾਅਦ ਤੁਹਾਡੇ ਕੋਲੇ ਇਹ ਵਾਲੀ ਟੈਬ ਓਪਨ ਹੋਵੇਗੀ। ਇਹਦੇ ਵਿੱਚ ਤੁਸੀਂ ਐਡਿਟ ਕਰ ਸਕਦੇ ਹੋ ਤੇ ਇੱਥੇ ਤੁਸੀਂ ਆਪਣੇ ਜੋ ਅੰਕ ਨੇ ਵੀਹ, ਉੱਨੀ ਜੋ ਵੀ ਲਗਾਉਣਾ ਚਾਹੁੰਦੇ ਹੋ, ਉਹ ਇੱਥੇ ਤੁਹਾਡੇ ਅੰਕ ਹੋ ਜਾਣਗੇ। ਉਸ ਤੋਂ ਬਾਅਦ ਤੁਸੀਂ ਅਪਡੇਟ ਦੀ ਆਪਸ਼ਨ ਹੈ ਜਿਹੜੀ ਉਹ ਕਲਿੱਕ ਕਰਨੀ ਹੈ ਜੀ। ਅਪਡੇਟ ਦੇ ਉੱਪਰ ਤੁਸੀਂ ਕਲਿੱਕ ਕਰਨਾ ਹੈ, ਅਪਡੇਟ ਅਪਡੇਟ ਹੋ ਜਾਵੇਗਾ, ਤੁਹਾਡੇ ਅੰਕ ਚੱਲ ਜਾਣਗੇ। ਪਰ ਇੱਕ ਗੱਲ ਲਾਸਟ ਤੇ ਯਾਦ ਰੱਖਿਓ।
ਕਿ ਬੱਚੇ ਦਾ ਜਿਹੜਾ ਡਾਟਾ ਹੈਗਾ ਉਹ ਪ੍ਰੋਪਰ ਅਪਰੂਵ ਨਹੀਂ ਹੋਣਾ, ਕਿਉਂਕਿ ਡਿਪਾਰਟਮੈਂਟ ਵੱਲੋਂ ਇਹ ਡਾਟਾ ਅਨਅਪਰੂਵ ਹੋਵੇਗਾ। ਸੀਸੀ ਦੇ ਅੰਕ ਤੁਹਾਡੇ ਅਪਲੋਡ ਹੋ ਜਾਣਗੇ। ਅਗਰ ਤੁਸੀਂ ਅਪਰੂਵ ਕਰ ਦਿੰਦੇ ਹੋ ਤਾਂ ਦੁਬਾਰਾ ਅਨਲੌਕ ਕਰਵਾਉਣ ਦੀ ਲੋੜ ਪੈ ਸਕਦੀ ਹੈ, ਕਿਉਂਕਿ ਬੱਚੇ ਦੇ ਥਿਊਰੀ ਦੇ ਨੰਬਰ ਵੀ ਹੈ ਜਿਹੜੇ ਉਹ ਚੜ੍ਹਨੇ ਹਨ। ਸੋ ਨੰਬਰ ਜਿਹੜੇ ਥਿਊਰੀ ਦੇ ਪੇਪਰਾਂ ਤੋਂ ਬਾਅਦ ਨਾਲ ਦੀ ਨਾਲ ਐਂਟਰ ਹੋਣਗੇ, ਉਹ ਐਂਟਰ ਹੋਣ ਤੋਂ ਬਾਅਦ ਹੀ ਜਿਹੜਾ ਹੈ ਡਾਟਾ ਅਪਰੂਵ ਹੋਵੇਗਾ। ਸੋ ਇਹ ਸੀ ਜੀ epunjab ਦੇ ਉੱਪਰ ਜਿਹੜਾ ਹੈ ਕਿ ਅੰਕ ਸੀਸੀ ਦੇ ਕਿਸ ਤਰ੍ਹਾਂ ਅਪਲੋਡ ਕਰਨੇ ਸੀ। ਸੋ ਉਸ ਤੋਂ ਬਾਅਦ ਤੁਹਾਨੂੰ ਜਲਦੀ ਹੀ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੁੜੇ ਰਹੋ J M G Studies ਦੇ ਨਾਲ। Thank you ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।